ਜਸਪ੍ਰੀਤ ਦੀਆਂ ਮੇਰੇ ਮਿੱਤਰੋ
ਧਨੋਂ ਵਾਲਾ ਯਾਰ ਟੌਪ ਦਾ ਕਮੈਂਟਰ ਬਾਈ, ਆਪਣਾ ਚਹੇਤਾ ਕਮੈਂਟਰ ਹੈ।
ਆਓ ਜਸਪ੍ਰੀਤ ਆ ਗਿਆ ਹੈ, ਮੋਹਾਲੀ ਦੀ ਧਰਤੀ ਦਾ, ਪਰ ਸਾਹਮਣੇ ਲਸੋਈ ਵਾਲੇ ਆਕਾਸ਼ ਦਾ ਕੈਚ ਛੱਡਿਆ। ਆਓ ਮਹਿੰਗਾ ਪੈਣਾ ਮੇਰੇ ਮਿੱਤਰੋ, ਪੈਂਦੀ ਭਾਲ। ਓ ਓ ਓ ਓ, ਕਿਆ ਬਾਤ ਹੈ! ਬਾਲ ਜਿਹੜੀ ਵਾਈਡ ਹੈ। ਉਹ ਮੁੰਡਾ ਤਿੱਖਾ, ਮੁੰਡਾ ਤੇਜ਼ ਆ ਮੇਰੇ ਮਿੱਤਰੋ, ਤੇ ਚਰਚੇ ਹੁੰਦੇ ਆ ਕਿ ਦੁਨੀਆ ਫਿੱਟ ਨਹੀਂ ਸਾਡੇ, ਜਿਹੜੀ ਦੁਨੀਆ ਵਿੱਚ ਵਸਦੇ ਆ। ਲੋਕ ਸਾਡੇ ਤੇ ਹੱਸਦੇ ਨੇ, ਅਸੀਂ ਲੋਕਾਂ ਤੇ ਹੱਸਦੇ ਆ। ਸਾਡੀ ਕਮਲਿਆਂ ਦੀ ਗੱਲ ਸਿਆਣਪ ਸਮਝ ਨਾ ਪਾਉਂਦੀ। ਉਹ ਦੁਨੀਆ ਜ਼ਖਮ ਲਾਉਂਦੀ ਆ ਚੰਦਰਿਆ, ਕਦੇ ਮੱਲ੍ਹਮ ਨਾ ਲਾਉਂਦੀ। ਦੁਨੀਆ ਜ਼ਖਮ ਲਾਉਂਦੀ ਆ ਚੰਦਰਿਆ, ਕਦੇ ਮੱਲ੍ਹਮ ਨਾ ਲਾਉਂਦੀ। ਉਹ ਚਰਚੇ ਵੱਡੇ ਮੇਰੇ ਮਿੱਤਰੋ, ਜਸਪ੍ਰੀਤ ਦੀਆਂ ਬਾਲਾਂ ਲੈ ਲਈ। ਇੱਕ ਗੱਲ ਪੱਕੀ
ਸਿਰਾ ਯਾਰ ਧਨੋਂ ਵਾਲਾ ਸਿਰਾ, ਬੜਾ ਘੈਂਟ ਕਮੈਂਟਰ ਆ। ਇੱਕ ਇੱਕ ਬੋਲ ਸਮਝ ਆਉਂਦਾ ਤੇ ਕੱਲੀ ਕੱਲੀ ਗੱਲ ਬੋਲਦਾ ਮੈਚ ਦੀ। ਧਨੋਂ ਵਾਲਾ ਕਾਲਾ।
ਪਰ ਲਸੋਈ ਵਾਲਾ। ਲਸੋਈ ਵਾਲੇ।